ਮੰਤਰੀ ਅਤੇ ਜੇਲ੍ਹ ਮੰਤਰੀ ਦੀ ਅਗਵਾਈ ਹੇਠ ਆਮ ਪਾਰਟੀ ਨੂੰ ਪੂਰਾ ਸਮਰਥਨ ਦੇ ਰਹੇ ਇਹਨਾਂ ਨੂੰ ਮਹਾਂ ਸੰਮੇਲਨ ਦੇ ਵਿੱਚ, ਤੇ ਸਾਡੇ ਨਾਲ ਜੁੜ ਚੁੱਕੇ ਨੇ ਸਾਡੇ ਸੰਤ ਮਹਾਂਪੁਰਸ਼ ਬਾਬਾ ਨਿਰਮਲ ਸਿੰਘ ਜੀ। ਉਹ ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ ਜਿਹੜਾ ਆਪਾਂ ਸਮਰਥਨ ਦੇ ਰਹੇ ਹਾਂ। ਮਤਲਬ ਅੱਜ ਜਿਹੜਾ ਕਿੰਨੇ ਆਪਣੇ ਸਾਥੀ ਲੈ ਕੇ ਅੱਜ ਹਾਜ਼ਰ ਹੋਏ ਜੀ?
ਸਭ ਤੋਂ ਪਹਿਲਾਂ ਜੀ ਅਰੇ ਮੀਡੀਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਸੰਗਤ ਨੂੰ ਜੀ ਆਇਆਂ ਆਖਦਾ। ਸਾਡੇ ਅੱਜ ਦੇ ਇਸ ਮੇਲੇ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਸੰਗਤ ਲੈ ਕੇ ਆਏ ਹਾਂ। ਅਸੀਂ ਸਾਡੇ ਜਿਹੜੇ ਮੁੱਖ ਮਹਿਮਾਨ ਸਾਡੇ ਤਰਸੇਮ ਭਾਰਗੋ ਜੀ, ਉਹਨਾਂ ਦੇ ਬ੍ਰਦਰ ਭਾਈ ਪ੍ਰਵੀਨ ਭਾਰਗੋ ਜੀ ਤੇ ਸਮੂਹ ਪਰਿਵਾਰ ਦੇ ਅਸੀਂ ਬਹੁਤ ਕੋਟ ਕੋਟ ਧੰਨਵਾਦ ਕਰਦੇ ਹਾਂ। ਉਹ ਸਾਡੇ ਤਰਨਤਾਰਨ ਪਲੇਟੀ ਦੇ ਉੱਤੇ ਬਹੁਤ ਇਹਨਾਂ ਨੇ ਸੰਘਰਸ਼ ਕਰਕੇ ਅੱਜ ਸਾਡੀ ਪਲੇਟੀ ਨੂੰ ਮਾਣ ਦਵਾਇਆ। ਜੋ ਇਹਨਾਂ ਦੇ ਸਮਾਰਟ ਕਾਰਡ ਬਣਨ ਜਾ ਰਹੇ ਆ, ਉਹਨਾਂ ਵਿੱਚ ਬਹੁਤ ਇਹਨਾਂ ਨੇ ਬਹੁਤ ਵੱਡਾ ਸੰਘਰਸ਼ ਕੀਤਾ, ਬਹੁਤ ਵੱਡਾ ਯੋਗਦਾਨ ਪਾਇਆ। ਸੋ ਸਾਡੇ ਜਿਹੜੇ ਆ ਰਹੇ ਮਹਿਮਾਨ, ਸਾਡੇ ਪੂਰੇ ਪੰਜਾਬ ਦੀ ਸੱਤਰ ਹਜ਼ਾਰ ਵੋਟ ਆ, ਜਿਹਦੇ ਵਿੱਚੋਂ ਸਾਡੇ ਤਰਨਤਾਰਨ ਦੇ ਦਸ ਹਜ਼ਾਰ ਵੋਟ ਦਾ ਸਮਰਥਨ ਕਰਨ ਦੇ ਦੇ ਰਹੇ ਇਹਨਾਂ ਨੂੰ। ਸੋ ਅਸੀਂ ਸਾਰੀ ਸੰਗਤ ਦਾ ਜੀ ਆਇਆਂ ਆਖਦੇ ਹਾਂ।
ਤੇ ਇੱਕ ਬਾਬਾ ਜੀ, ਤੁਸੀਂ ਉਹਨਾਂ ਗੱਲ ਕੀਤੀ ਹੈ ਸਮਾਰਟ ਕਾਰਡ ਦੀ, ਕੀ ਕੀ ਉਹਦੇ 'ਚ ਸਹੂਲਤਾਂ?
ਉਹਦੇ ਵਿੱਚ ਵੇਖੋ ਜੀ, ਜਿਹੜੇ ਸਮਾਰਟ ਕਾਰਡ ਬਣਨ ਜਾ ਰਹੇ ਨਾ, ਜਿਹੜੇ ਸਾਡੇ ਪ੍ਰਵੀਨ ਭਾਰਗਵ ਜੀ ਤੇ ਸਾਰੀ ਟੀਮ ਬਣਾਉਣ ਜਾ ਰਹੀ ਹੈ, ਉਹਦੇ ਵਿੱਚ ਇਹਨਾਂ ਨੂੰ ਇਹਨਾਂ ਦੇ ਜਿਹੜੇ ਨੌਕਰੀਆਂ ਨੇ ਪੱਕੇ ਪ੍ਰਬੰਧ ਹੋਣਗੇ, ਨੌਕਰੀਆਂ ਮਿਲ ਜਾਣਗੀਆਂ। ਇਹਨਾਂ ਦੇ ਕੋਈ ਜਿਹੜੀਆਂ ਸਹੂਲਤਾਂ ਨੇ ਇਹਨਾਂ ਨੂੰ ਉਹ ਦਿੱਤੀਆਂ ਜਾਣਗੀਆਂ। ਕੋਈ ਬਿਮਾਰ ਦੀਆਂ, ਕੋਈ ਕੋਈ ਕਿਸੇ ਵੇਲੇ ਕੋਈ ਸਰੀਰ ਡੈੱਡ ਹੋ ਜਾਂਦਾ, ਸਾਰੀਆਂ ਸਹੂਲਤਾਂ ਦੇ ਇੱਕ ਤੋਂ ਲੈ ਕੇ ਜ਼ੈਡ ਤੱਕ ਸਮਾਰਟ ਕਾਰਡ ਦੇ ਵਿੱਚ ਮਿਲਣਗੀਆਂ।
ਨਹੀਂ, ਨੌਕਰੀ ਦਾ ਤੁਸੀਂ ਕਹਿ ਰਹੇ ਹੋ ਮਤਲਬ ਵੀ ਨੌਕਰੀ ਮਿਲੇਗੀ, ਕੀ ਉਹ ਸਰਕਾਰੀ ਤੌਰ ਤੇ ਪੱਕੀ ਮਿਲੇਗੀ ਕਿ ਆਰਜੀ ਮਿਲੇਗੀ ਨੌਕਰੀ?
ਨਹੀਂ ਜੀ, ਉਹ ਇਹਨਾਂ ਨੂੰ ਸਰਕਾਰੀ ਤੌਰ ਤੇ ਪੱਕੀਆਂ ਨੌਕਰੀਆਂ ਦੇਣ।
ਕੁਝ ਟੀਚਰ ਸਾਹਿਬਾਨ ਵੀ ਅੱਗੇ ਕਹਿ ਰਹੇ ਸੀ ਵੀ ਸਾਡੀ ਮੰਗਾਂ ਸੀ ਪਰਵਾਹ ਨਹੀਂ ਕੀਤੀ ਸਰਕਾਰ।
ਸਾਡੇ ਬਹੁਤ ਦੇਰ ਤੋਂ ਬਾਅਦ ਮੰਗਾਂ ਲਟਕਦੇ ਆ ਸੀ ਅੱਜ ਤੋਂ। ਵੇਖੋ ਜੀ, ਸਾਡਾ ਜਿਹੜਾ ਇਹ ਪਲੇਟੀ ਤੇ ਜਿੰਨੇ ਵੀ ਸਾਡੇ ਪੱਲੇਦਾਰ ਮੇਰੇ ਵੀਰ ਆ, ਮੇਰੇ ਭਰਾ ਆ ਨਾ, ਚਾਲੀ ਸਾਲ ਤੋਂ ਇਹ ਸਾਡਾ ਇੱਕ ਮੰਗਾਂ ਲਟਕਦੀਆਂ ਆ ਰਹੀਆਂ, ਜੋ ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਇਹ ਸਾਡੀਆਂ ਮੰਗਾਂ ਅੱਜ ਪੂਰੀਆਂ ਹੋਣ ਜਾ ਰਹੀਆਂ, ਜਿਸ ਖੁਸ਼ੀ ਦੇ ਵਿੱਚ ਸਾਰਾ ਇਹ ਜਿੰਨਾ ਵੀ ਸਾਡੇ ਤਰਨਤਾਰਨ, ਗੁਰਦਾਸਪੁਰ, ਬਠਿੰਡਾ, ਰਾਮਪੁਰਾ ਫੂਲ, ਹੰਬੋਰ, ਫਾਜ਼ਿਲਕਾ, ਮਲੋਟ, ਜਿੰਨੀਆਂ ਵੀ ਪੰਜਾਬ ਦੇ ਵਿੱਚ ਸਾਰੀਆਂ ਨੇ ਇੱਥੇ ਸ਼ਿਰਕਤ ਕੀਤੀ। ਮੈਂ ਸਾਰੇ ਅਧਿਅਕਸ਼ ਪ੍ਰਧਾਨਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਤੇ ਮਹਾਰਾਜ ਜੀ, ਆਪਣਾ ਨਗਰ ਕਿਹੜਾ ਜੀ?
ਮੇਰਾ ਨਗਰ ਪਿੰਡ ਗੰਸਾਬਾਦ, ਅੰਮ੍ਰਿਤਸਰ ਸ਼ਹਿਰ ਤੋਂ ਆ ਜੀ। ਤੁਸੀਂ ਅੱਜ ਇਹਨਾਂ ਦਾ ਆਪਣੇ ਹਰਮੀਤ ਸਿੰਘ ਜੀ ਸੰਧੂ ਸਾਹਿਬ ਉਹਨਾਂ ਦਾ ਸਮਰਥਨ ਦੇਣ ਵਾਸਤੇ, ਉਹਨਾਂ ਦੀ ਵੋਟ ਵਾਸਤੇ, ਇਹਨਾਂ ਦਾ ਸਮਰਥਨ ਦੇਣ ਵਾਸਤੇ ਆਏ ਜੀ।
ਭੈਣ ਜੀ, ਸ਼ੁਭ ਨਾਮ ਤੁਹਾਡਾ ਕੀ ਹੈ ਜੀ?
ਪਰਵਿੰਦਰ ਕੌਰ।
ਹਾਂਜੀ, ਅੱਜ ਤੁਸੀਂ ਆਏ ਜੇ, ਆਪਣੇ ਭੈਣ ਜੀ ਨਾਲ ਲੈ ਕੇ ਆਏ ਜੇ ਤੇ ਸਮਰਥਨ ਦੇ ਰਹੇ ਆ, ਇਹਦੇ ਬਾਰੇ ਤੁਸੀਂ ਕੀ ਮੈਸੇਜ ਦੇਣਾ ਇਹਨਾਂ ਨੂੰ?
ਮੈਨੂੰ ਬਹੁਤ ਖੁਸ਼ੀ ਹੈ ਜੀ, ਅੱਜ ਮਹਾਰਾਜ ਦੀ ਕਿਰਪਾ ਹੋ ਜਾ ਰਹੀ ਬੱਚਿਆਂ 'ਤੇ, ਸਾਰੇ ਬੱਚੇ ਨੌਕਰੀ ਜਾ ਰਹੇ।
ਥੋੜ੍ਹਾ ਜਿਹਾ ਉੱਚੀ ਬੋਲੋ ਨਾ ਗੱਲ, ਥੋੜ੍ਹਾ ਜਿਹਾ ਉੱਚੀ ਬੋਲੋ। ਪਤਾ ਕੀ ਕੀ ਸਮਰਥਨ ਕੀ ਹੈ, ਆਪਣਾ ਮੈਸੇਜ ਕੀ ਦੇਣਾ, ਕਿ ਸੰਦੇਸ਼ ਕੀ ਦੇਣਾ ਚਾਹੁੰਦੇ?
ਹਾਂਜੀ। ਸਾਰੇ ਬੱਚਿਆਂ ਨੂੰ ਮੈਨੂੰ ਬਹੁਤ ਖੁਸ਼ੀ ਆ ਵੀ ਅੱਜ ਨੌਕਰੀ ਵੋਟ ਕੀ
ਵੋਟ ਦੇਣਾ,
ਸ- ਸਮਰਥਨ ਦੇਣਾ।
ਸਮਰਥਨ ਦੇਣਾ।
ਆਪਾਂ ਕੱਟ ਲਾਂਗੇ ਬਾਅਦ 'ਚ, ਫਿਰ ਦੁਬਾਰਾ ਸਮਰਥਨ ਆਪਾਂ ਕੱਟ ਲਾਂਗੇ।
ਮਦਦ ਦੇ ਜਾ ਰਹੇ। ਹਾਂਜੀ ਹਾਂਜੀ।
ਅੱਛਾ, ਹਾਂਜੀ ਜਨਾਬ,
ਨਵੇਂ ਸਿਰੇ ਪੁੱਛ ਲਓ।
ਹਾਂਜੀ
ਅੱਜ ਅੱਜ ਸਮਰਥਨ ਦੇ ਰਹੇ ਜੀ ਆਪਣੇ ਮਜ਼ਦੂਰ ਜਿਹੜੇ ਮਹਾਂਸੰਘ ਸੰਮੇਲਨ ਹੋ ਰਿਹਾ ਵਾ, ਇਹਦੇ ਬਾਰੇ ਕੀ ਮੈਸੇਜ ਦੇਣਾ ਆਪਾਂ ਇਹਨਾਂ ਨੂੰ, ਮਜ਼ਦੂਰਾਂ ਨੂੰ ਕੀ ਕਹਿਣਾ ਚਾਹੁੰਦੇ ਇਹ ਬਾਰੇ ਕਿ ਜੋ ਇਹਨਾਂ ਨੇ ਸਰਕਾਰ ਨੂੰ ਵਾਅਦੇ ਕਰ ਰਹੇ ਹੈ, ਕੀ ਖਰੇ ਉਤਰਨਗੇ ਸਰਕਾਰ?
ਹਾਂਜੀ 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 ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਜੀ, ਅਸੀਂ ਇਹ ਬਹੁਤ ਚਿਰ ਤੋਂ ਆ ਰਹੇ ਹਾਂ ਵੀ ਇਹੋ ਮੰਗਾਂ ਮੰਗਦੇ ਰੇਲਵੇ ਸਟੇਸ਼ਨ ਤੋਂ। ਇਹ ਸਾਰੀ ਜੋ ਇਹ ਹੈਗੀ ਆ ਲੇਬਰ, ਇਹ ਰੇਲਵੇ ਸਟੇਸ਼ਨ ਮਜ਼ਦੂਰਾਂ ਦੀ ਪਾਰਟੀ ਆ ਇਹ। ਉਹਦੇ ਵਿੱਚ ਸਾਡਾ ਸੰਘ ਬਣਿਆ ਰੇਲਵੇ ਸਮਰਥਕ ਦਾ ਭਾਰਤ ਦਾ। ਇਹ 'ਚ ਸਾਡੀ ਇਹ ਆਪਣੇ ਅਮਰਤ ਪੱਟੀ ਵਾਲੇ ਸਾਹਿਬ ਹੋਣਾ ਨਾਲ ਸਾਰੀ ਗੱਲਬਾਤ ਹੋਈ ਸੀ ਕਿ ਅਸੀਂ ਜਿਹੜਾ ਇਹ ਤੁਹਾਡਾ ਕਾਟ ਕਾਰਵਾਈ ਆ, ਰੇ ਰੇਲ ਹੈੱਡ ਦੇ ਜਿਹੜੇ ਕਾਰਵਾਈ ਆ, ਉਹ ਅਸੀਂ ਆਪਣੀ ਮਨਜ਼ੂਰੀ ਅਸੀਂ ਤੁਹਾਨੂੰ ਅਸੀਂ ਦਵਾਵਾਂਗੇ। ਇਹਨਾਂ ਨੇ ਜੋ ਗੱਲਬਾਤ ਕਰਕੇ ਬਾਕੀ ਪਾਰਟੀ ਤੌਰ 'ਤੇ ਅਸੀਂ ਇਹਨਾਂ ਨਾਲ ਸਾਰੀ ਪਾਰਟੀ ਇਹ ਵੋਟਾਂ ਦੇ ਤੌਰ 'ਤੇ ਕੋਈ ਵੀ ਤੌਰ 'ਤੇ ਆ, ਸਾਰਾ ਸੰਘ ਇਹਨਾਂ ਦੇ ਨਾਲ ਜੁੜ ਗਿਆ, ਕਿਉਂਕਿ ਸਾਡਾ ਕੰਮ ਹੁੰਦਾ ਕਿ ਗਾਂਹ ਵਾਲੇ ਆਉਣ ਵਾਲੇ ਸਮੇਂ 'ਚ, ਕਿਉਂਕਿ ਇੰਨੇ ਸਮੇਂ 'ਚ ਸੱਤਰ ਹਜ਼ਾਰ ਜਿਹੜੀ ਵੋਟ ਸਾਰੀ ਪੰਜਾਬ 'ਚ ਆਵਾ, ਇਹਨਾਂ ਦੀ ਇਹਨਾਂ ਦੀ ਸਾਰੀ ਇਹਨਾਂ ਦੀ ਹੋਣੀ।
ਬਾਬਾ
ਹਾਂਜੀ, ਇਹਨਾਂ ਦੀ ਹੋਣੀ ਆ। ਹਾਂਜੀ, ਅਸੀਂ ਪਾਰਟੀ ਦਾ ਧੰਨਵਾਦ ਸਾਰਾ ਕਰਨ ਲੱਗੇ, ਸਾਰੇ ਮਜ਼ਦੂਰ ਭੈਣ ਭਰਾ ਸਾਰਾ ਰਲ ਕੇ ਆਮ ਪਾਰਟੀ ਦੇ ਨਾਲ, ਤਾਂ ਕਰਕੇ ਸਮਰੱਥ ਕੀਤਾ ਵਾ ਕਿ ਸਾਡਾ ਕਾਰੋਬਾਰ ਸਾਰਾ ਰੋਟੀ ਦਾ ਚੱਲ ਜੇ।
ਫੋਨ ਬੰਦ ਕਰੋ, ਪਤਾ ਕੀ ਵਿੱਚ ਆਏਗੀ ਨਾ।
ਠੀਕ ਹੈ ਜੀ।
ਓਕੇ। ਜੋ ਮਜ਼ਦੂਰ ਯੂਨੀਅਨ ਜਿਸ ਤਰ੍ਹਾਂ ਰੇਲਵੇ 'ਚ ਲੱਗੇ ਨੇ ਪੱਲੇਦਾਰ, ਹੋਰ ਹੈਗੇ ਆ ਬਾਰਡਰ ਦੇ ਕਈ ਪੱਲੇਦਾਰ, ਔਰ ਉਹਨਾਂ ਵੱਲੋਂ ਪੂਰਾ ਇਹ ਕਰਕੇ ਸਮਰਥਨ ਦਿੱਤਾ ਗਿਆ ਕਿ ਇਹਨਾਂ ਨੇ ਪੰਜਾਬ ਸਰਕਾਰ ਦੇ ਨਾਲ ਇੱਕ ਇਹਨਾਂ ਦੇ ਨਾਲ ਇੱਕ ਵਾਅਦਾ ਕੀਤਾ ਵੀ ਅਸੀਂ ਜਦੋਂ ਆਏ ਹੀ ਆਓਗੇ, ਸਾਡੇ ਸਮਰਥਨ ਦੋਗੇ ਤਾਂ ਤੁਹਾਨੂੰ ਅਸੀਂ ਜੋ ਨੌਕਰੀ ਆ ਪੇਸ਼ਾ ਉਹ 'ਤੇ ਤੁਹਾਨੂੰ ਬੱਚੇ ਨੂੰ ਸਿਲੈਕਸ਼ਨ ਕਰਕੇ ਤੁਹਾਨੂੰ ਰੁਜ਼ਗਾਰ ਦਿੱਤਾ ਜਾਵੇ। ਜਿਹਦਾ ਨਾਲ ਅੱਜ ਦੇਖਾਂਗੇ ਕਿ ਜੋ ਸਰਕਾਰ ਜੋ ਵਾਅਦੇ ਕੀਤੇ ਉਹ ਖਰੇ ਉਤਰ ਗਈ। ਤਾਂ ਬਾਬਾ ਜੀ ਨੇ ਵੀ ਸਮਰਥਨ ਪੂਰਾ ਦਿੱਤਾ ਕਿ ਇਹਨਾਂ ਤਕਰੀਬਨ ਇਹਨਾਂ ਦੇ ਨਾਲ ਆਪਣੇ ਪੂਰੇ ਸਾਥੀ ਲੈ ਕੇ ਤਕਰੀਬਨ ਹਜ਼ਾਰਾਂ ਦੀ ਗਿਣਤੀ ਵਿੱਚ ਇਹ ਲੈ ਕੇ ਇਹਨਾਂ ਨੇ ਇੱਥੋਂ ਤੱਕ ਕਿਹਾ ਵੀ ਸਾਡੇ ਪੰਜਾਬ ਦੇ ਵਿੱਚ ਤਕਰੀਬਨ ਸੱਤਰ ਅੱਸੀ ਹਜ਼ਾਰ ਜਿਹੜੀ ਵੋਟਰ ਹੈ, ਅਸੀਂ ਪੂਰੀ ਸਪੋਰਟ ਜਿਹੜੀ ਹੈ ਆਮ ਪਾਰਟੀ ਨੂੰ ਦੇਵਾਂਗੇ।